ਲੋ ਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਆਦਾਬ ਸਾਰਿਆਂ ਨੂੰ। ਆ ਗਈ ਰਮਨ ਕੈਨੇਡਾ ਤੋਂ। ਦੇਖੋ ਸਨੋ ਕਿੰਨੀ ਪੈ ਰਹੀ ਹੈ, ਇੰਨੀ ਜ਼ਿਆਦਾ ਸਨੋ ਪੈ ਰਹੀ ਹੈ ਜਿਹਦੀ ਕੋਈ ਹੱਦ ਨਹੀਂ। ਤੇ ਹੁਣ ਆਪਾਂ ਬੈਠ ਗਏ ਆ ਇੱਥੇ ਮੈਟਰੋ 'ਚ, ਜਿੱਦਾਂ ਕਿ ਮੈਂ ਬੋਰ ਹੋ ਰਹੀ ਸੀ ਬਹੁਤ ਜ਼ਿਆਦਾ ਤੇ ਭੀੜ ਵੀ ਬਹੁਤ ਜ਼ਿਆਦਾ ਸੀ। ਇਹੀ ਤੁਹਾਡਾ ਸਭ ਦਾ ਫੇਵਰੇਟ ਕੋਟ ਵਰਚੂ ਮੈਟਰੋ ਸਟੇਸ਼ਨ, ਜਿੱਥੇ ਅੱਜ ਮੈਨੂੰ ਬੱਸ ਨੇ ਵੇਟ ਕਰਾਇਆ until until eleven forty-five। Finally ਬੱਸ ਆ ਗਈ ਤੇ ਬੱਸ 'ਚ ਬਹਿਣ ਤੋਂ ਬਾਅਦ ਮੇਰਾ ਪਰਸ ਵਿੱਚ ਸਨੋ ਹੀ ਸਨੋ ਭਰ ਗਈ ਸੀ। ਤੇ ਦੇਖੋ ਬੱਸਾਂ ਦਾ ਹਾਲ ਕੀ ਹੁੰਦਾ ਹੈ ਕੈਨੇਡਾ 'ਚ। ਪੂਰੀ ਸਨੋ ਭਰਨ ਤੋਂ ਬਾਅਦ ਮੈਂ ਕਾਫੀ ਸਨੋ ਕੱਢੀ ਆਪਣੇ ਪਰਸ ਤੋਂ ਤੇ ਜੈਕਟ ਵੀ ਸਨੋ ਨਾਲ ਭਰ ਗਈ ਸੀ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਮੈਂ ਆ ਗਈ ਹਾਂ ਰਮਨ ਕੈਨੇਡਾ ਤੋਂ। ਜਿਵੇਂ ਕਿ ਤੁਸੀਂ ਦੇਖ ਲਓ, ਸਨੋ ਦੀ ਵਾਰਨਿੰਗ ਆਈ ਹੋਈ ਆ ਦੋ ਤਿੰਨ ਦਿਨ ਵਾਸਤੇ, ਬਹੁਤ ਜ਼ਿਆਦਾ ਸਨੋ ਪੈਣੀ ਆ ਤੇ ਉੱਥੇ ਸਨੋ ਕਲੀਨ ਕਰ ਰਿਹਾ ਉਹ, ਨਾਲ ਨਾਲ ਨਾ ਸੋਲਟ ਵੀ ਸੁੱਟ ਰਿਹਾ। ਇਹ ਇਹਨਾਂ ਦੀ ਗੱਡੀ ਹੈ ਤੇ ਉਤਰ ਕੇ ਸਾਰੀ ਸਨੋ ਇਹਨਾਂ ਨੇ ਸਾਫ਼ ਕਰਨੀ ਆ। ਤੇ ਇੱਦਾਂ ਦਾ ਮੌਸਮ ਹੋਇਆ ਪਿਆ ਅੱਜ। ਉਹ ਦੂਰ ਦੇਖੋ, ਇੰਨੀ ਸਨੋ ਪੈ ਚੁੱਕੀ ਹੈ, ਨਾਲ ਦੀ ਨਾਲ ਕਲੀਨ ਹੋ ਰਹੀ ਹੈ ਤਾਂ ਪਤਾ ਨਹੀਂ ਚੱਲ ਰਿਹਾ। ਬਸ ਜੀ, ਵਾਰਨਿੰਗ ਹੈ ਵੇ, ਕੀ ਕਹਿ ਰਹੇ ਨੇ, ਆਪਣੇ ਘਰਾਂ 'ਚ ਰਹੋ। ਤੇ ਜਿਹੜੇ ਵਿਚਾਰਿਆਂ ਦੀ ਲੱਗੀਆਂ ਨੇ ਦਿਹਾੜੀਆਂ, ਉਹਨਾਂ ਨੂੰ ਤਾਂ ਦੇਖੋ ਗਧਾ ਮਜ਼ਦੂਰੀ ਕਰਨ ਜਾਣਾ ਹੀ ਪੈਂਦਾ ਆ ਤੇ ਜਾਣਾ ਹੀ ਪਏਗਾ, ਕਿਉਂਕਿ ਪੈਸੇ ਕਮਾਉਣਾ ਬਹੁਤ ਜ਼ਰੂਰੀ ਆ। ਤੇ ਜੇ ਕਦੀ ਠੰਡ, ਤੁਸੀਂ ਆਪ ਹੀ ਸੋਚੋ, ਜੇ ਕਦੀ ਠੰਡ ਤੇ ਪੈਸਿਆਂ ਦੀ ਗਰਮੀ ਦਾ ਮੁਕਾਬਲਾ ਹੋਇਆ ਤੇ ਜਿੱਤੇਗੀ ਤੇ ਪੈਸਿਆਂ ਦੀ ਗਰਮੀ ਹੀ। ਮੈਨੂੰ ਜ਼ਰੂਰ ਦੱਸਿਓ ਮੈਂ ਠੀਕ ਆ ਕਿ ਨਹੀਂ, ਹੈ ਨਾ? ਤੇ ਇਸੇ ਕਰਕੇ ਆਪਾਂ ਵੀ ਚੱਲੇ ਆ ਆਪਣੇ ਆਫਿਸ। ਅੱਜ ਪੂਰੇ ਲੇਟ ਚੁੱਕੇ ਆ ਕਿਉਂਕਿ ਬੱਸਿਸ ਹੈਗੀਆਂ ਸੀ ਬਹੁਤ ਜ਼ਿਆਦਾ ਲੇਟ, ਤੇ ਲੇਟ ਕਰਕੇ ਤਾਂ ਤੁਹਾਨੂੰ ਪਤਾ ਹੀ ਆ, ਫਿਰ ਲੇਟ ਤਾਂ ਆਪਾਂ ਹੋਣਾ ਹੀ ਸੀ। ਤੇ ਲੇਟ ਹੋ ਚੁੱਕੇ ਆ ਤੇ ਲੇਟ ਜਾਵਾਂਗੇ ਤੇ ਲੇਟ ਛੁੱਟੀ ਕਰਾਂਗੇ, ਰਾਤ ਹੀ ਪੈ ਜਾਣੀ ਅੱਜ। ਉਹਨਾਂ ਨੇ ਪੂਰੀ ਸਨੋ ਕਲੀਨ ਕਰ ਦੇਣੀ ਸਟੇਅਰਸ ਚੋਂ, ਵੀ ਲੋਕਾਂ ਨੂੰ ਦਿੱਕਤ ਨਾ ਹੋਏ ਲੰਘਣ ਦੀ, ਤੇ ਨਾਲ ਹੀ ਉੱਥੇ ਸੋਲਟ ਸੁੱਟ ਦੇਣਾ। ਤੇ ਤੁਹਾਨੂੰ ਫੇਰ ਮਿਲਦੇ ਆ, ਅੱਗੇ ਦੀ ਅਪਡੇਟ ਫੇਰ ਦਿੰਨੇ ਆ। ਲੋ ਜੀ, welcome back. ਅਸੀਂ ਪਹੁੰਚ ਗਏ ਹਾਂ ਆਫਿਸ ਦੇ ਬਾਹਰ। ਸਭ ਤੋਂ ਔਖਾ ਰਸਤਾ ਇਹੀ ਹੈ ਜਿਹੜਾ ਮੈਂ ਕ੍ਰਾਸ ਕਰ ਰਹੀ ਹਾਂ ਹੁਣ। ਓ ਮਾਈ ਗॉड, ਊਂਠ ਦੇ ਤਾਂ ਪੈਰ ਵਧੀਆ ਹੁੰਦੇ ਆ ਨਾ, ਮੈਨੂੰ ਲੱਗਦਾ ਉਹ ਸਨੋ 'ਚ ਵੀ ਟੁਰ ਸਕਦਾ ਆ, ਜਿਵੇਂ ਉਹ ਰੇਤ 'ਚ ਟੁਰ ਲੈਂਦਾ ਆ, ਐਵੇਂ ਹੀ ਲੱਗਦਾ ਆ। ਇੰਨੀ ਇੰਨੀ ਸਨੋ ਹੋ ਗਈ ਆ ਵੀ ਆਪਾਂ ਕਿਵੇਂ ਟੁਰੀਏ, ਜਿਵੇਂ ਰੇਤ 'ਚ ਨਹੀਂ ਇਨਸਾਨ ਆਪਣੇ ਪੈਰ ਲੈ ਕੇ ਟੁਰਦਾ, ਇੰਨੀ ਜ਼ਿਆਦਾ ਸਨੋ ਹੈ। ਠੰਡ ਤਾਂ ਠੀਕ ਠਾਕ ਹੈ, ਸਨੋ ਨਾਲ ਦੀ ਨਾਲ ਕਲੀਨ ਹੋ ਰਹੀ ਹੈ। ਸਨੋ ਵਾਰਨਿੰਗ ਹੈ, ਬਹੁਤ ਜ਼ਿਆਦਾ ਸਨੋ ਪੈ ਚੁੱਕੀ ਹੈ ਤੇ ਬਸ ਕੀ ਕਰੀਏ। ਕੱਲ ਐਕਸਟਰਾ ਟਾਈਮ ਲਾਇਆ ਸੀ ਮੈਂ ਥੋੜਾ, ਕਿਉਂਕਿ ਉਸ ਤੋਂ ਪਹਿਲੇ ਦਿਨ ਮੈਂ ਜਲਦੀ ਚਲੀ ਗਈ ਸੀ ਘਰ। ਹੁਣ ਉਸੇ ਕੰਪਨੀ ਦੇ ਬਾਹਰ ਉਹੀ ਰਸਤਾ ਜਿਹੜਾ ਕ੍ਰਾਸ ਕਰਕੇ ਜਾਣਾ ਪੈਂਦਾ, ਉਹ ਕ੍ਰਾਸ ਕਰ ਰਹੀ ਹਾਂ, but it is so tough. ਇੰਨਾ ਸਫ਼ਰ ਇੱਕ ਪਾਸੇ, ਜਿਹੜਾ ਬੱਸ ਸਟਾਪ ਤੋਂ ਉਤਰ ਕੇ ਕੰਪਨੀ ਦੇ ਅੰਦਰ ਜਾਣ ਤੱਕ ਦਾ ਸਫ਼ਰ ਇੱਕ ਪਾਸੇ। ਹੋ ਕੱਲ੍ਹ ਬਲਕਿ ਮੇਰੇ ਹਸਬੈਂਡ ਨੇ ਮੈਨੂੰ ਡਰੋਪ ਕਰਤਾ ਸੀ, ਹਾਲਾਂਕਿ ਕੱਲ੍ਹ ਕੀ ਸੀ, ਠੰਡ ਵੀ ਨਹੀਂ ਸੀ ਨਾ ਸਨੋ ਸੀ। ਅੱਜ ਇੰਨੀ ਸਨੋ ਹੈ, ਬਟ ਉਹਨਾਂ ਨੇ ਵੀ ਜਾਣਾ ਸੀ ਆਪਣੇ ਕੰਮ ਤੇ, ਤਾਂ ਕਰਕੇ ਹੁਣ ਮੈਂ ਬੱਸ 'ਚ ਆਈ ਹਾਂ। ਅੱਜ ਦਾ ਦਿਨ ਹੁਣੇ ਹੀ ਇੰਨੀ ਥੱਕ ਗਈ ਹਾਂ, ਕੰਮ ਤਾਂ ਕਿਵੇਂ ਹੋਏਗਾ ਪਤਾ ਨਹੀਂ, ਹੁਣ ਵੇਖਦੇ ਹਾਂ। ਨਾਲ ਦੀ ਨਾਲ ਮੇਰੇ ਗੱਡੀਆਂ ਜਾ ਰਹੀਆਂ ਨੇ, ਇਹ ਤੇ ਸ਼ੁਕਰ ਹੈ ਕਿ ਗੱਡੀਆਂ ਵਾਲੇ ਤੇਜ਼ ਗੱਡੀ ਚਲਾ ਕੇ ਸਨੋ ਨਹੀਂ ਸੁੱਟ ਰਹੇ ਮੇਰੇ ਉੱਤੇ। ਬਾਕੀ ਬਹੁਤ ਮਾੜਾ ਹਾਲ ਹੈ ਅੱਜ ਤੇ ਸਨੋ ਦਾ। ਕਲੀਨ ਕਰ ਵੀ ਰਹੇ ਨੇ ਤਾਂ ਵੀ ਬਹੁਤ ਸਲਿੱਪ ਹੋਏ ਪਿਆ। ਹੱਥ ਮੇਰਾ ਠਰ ਗਿਆ। ਹੁਣ ਅਸੀਂ ਆਫਿਸ ਦੇ ਅੰਦਰ ਪਹੁੰਚ ਜਾਂਦੇ ਹਾਂ, ਫਿਰ ਅੱਜ ਦਾ ਦਿਨ ਕਿਵੇਂ ਦਾ ਰਹਿੰਦਾ ਤੁਹਾਨੂੰ ਸ਼ਾਮ ਨੂੰ ਦੱਸਾਂਗੇ। ਫਿਰ ਮਿਲਦੇ ਹਾਂ, ਬਾਏ ਬਾਏ।
ਲੋ ਜੀ, ਆਫਿਸ ਦੀ ਸਟਾਰਟਿੰਗ ਦੇ ਵਿੱਚ ਹੀ ਮੈਂ ਸਟਾਰਟ ਕਰ ਲਿਆ ਕੌਫੀ ਪੀਣਾ। ਕੌਫੀ ਦੀ ਚੁਸਕੀਆਂ ਲੈਂਦੇ ਹੋਏ ਤੇ ਲੈਪਟਾਪ ਨੂੰ ਨਿਹਾਰਦੇ ਹੋਏ ਆਪਾਂ ਕਰਾਂਗੇ ਹੁਣ ਕੰਮ ਸ਼ੁਰੂ।
ਲੋ ਜੀ, ਦੇਖੋ ਸਨੋ ਦੇ ਹਾਲ। ਅੱਜ ਦਿਨੇ ਤਾਂ ਸਨੋ ਬਹੁਤ ਜ਼ਿਆਦਾ ਸੀ, ਬਟ ਹੁਣ ਘਟ ਗਈ ਹੈ ਕਿਉਂਕਿ ਸਨੋ ਕਲੀਨ ਨਾਲ ਦੀ ਨਾਲ ਹੁੰਦੀ ਰਹੀ, ਤਾਂ ਕਰਕੇ ਬਿਲਕੁਲ ਘਟ ਗਈ ਹੈ। ਪਰ ਇੱਥੇ ਤਾਂ ਤਾਂ ਵੀ ਅੱਜ ਦਾ ਦਿਨ ਠੀਕ ਰਿਹਾ, ਬਟ ਟੋਰਾਂਟੋ, ਓ ਮਾਈ ਗॉड, ਉੱਥੇ ਸਨੋ ਸਟਾਰਮ ਆਇਆ ਸੀ। ਗੋਡੇ ਤੋਂ ਤੁਸੀਂ ਇਮੇਜਿਨ ਨਹੀਂ ਕਰੋਗੇ, ਉੱਤੇ ਉੱਤੇ ਤੱਕ ਸਨੋ ਸੀ। ਸਕੂਲ ਔਰ ਐਵਰੀਥਿੰਗ, ਕੁਝ ਆਫਿਸਿਸ ਵੀ ਬੰਦ ਸੀ, ਬਾਕੀ ਕੁਝ ਲੋਕ ਕੰਮ ਤੇ ਵੀ ਜਾ ਰਹੇ ਸੀ। ਤੁਹਾਨੂੰ ਪਤਾ ਹੈ ਮਜ਼ਦੂਰੀ ਕਰਾਂਗੇ ਤਾਂ ਹੀ ਖਾਵਾਂਗੇ, ਤੇ ਲੋਕੀ ਜਿਨ੍ਹਾਂ ਨੇ ਕੰਮ ਤੇ ਜਾਣਾ ਸੀ ਉਹ ਜਾ ਵੀ ਰਹੇ ਸੀ, ਕਿਉਂਕਿ ਸਨੋ ਦੀ ਠੰਡ ਨਾਲੋਂ ਜ਼ਿਆਦਾ ਨੋਟਾਂ ਦੀ ਗਰਮੀ ਜ਼ਿਆਦਾ ਪਿਆਰੀ ਲੱਗਦੀ ਹੈ। ਇਸ ਕਰਕੇ ਸਭ ਨੇ ਕੰਮ ਕੀਤਾ ਜਿਨ੍ਹਾਂ ਨੇ ਕਰਨਾ ਸੀ। ਅੱਜ ਦਾ ਦਿਨ ਸਾਡਾ ਇਸ ਤਰ੍ਹਾਂ ਹੀ ਗਿਆ ਤੇ ਤੁਹਾਨੂੰ ਫੇਰ ਮਿਲਾਂਗੇ ਅਗਲੇ ਵਲੌਗ ਵਿੱਚ ਅਗਲੇ ਵਲੌਗ ਵਿੱਚ। Bye bye.